ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ Kejriwal ਨੇ ਪੰਜਾਬ ਨੂੰ ਦਿੱਤਾ ਧੋਖਾ। ਪੰਜਾਬ ਦਾ ਬਣਿਆ ਵੈਰੀ, ਵੱਡਾ ਦੁਸ਼ਮਣ ਅਰਵਿੰਦ Kejriwal, ਮਨੀਸ਼ ਸਿਸੋਦੀਆ ਅਤੇ ਜਤਿੰਦਰ ਜੈਨ, ਜਿਨ੍ਹਾਂ ਦੀ ਹਰ ਹਫਤੇ ਪੰਜਾਬ ਦੇ ਵਿੱਚ ਫੇਰੀ ਰਹਿੰਦੀ ਹੈ। ਇਵਨ ਦੋ ਛੋਟਾ ਮੋਟਾ ਵੀ ਉਦਘਾਟਨ ਕਰਨਾ ਹੁੰਦਾ ਹੈ, ਅਰਵਿੰਦ Kejriwal ਆਉਂਦੇ ਨੇ। ਮਨੀਸ਼ ਸਿਸੋਦੀਆ ਅਤੇ ਜਤਿੰਦਰ ਜੈਨ ਨੇ ਤਾਂ ਪੱਕੇ ਡੇਰੇ ਲਾਏ ਹੋਏ ਨੇ। ਪੰਜਾਬ ਦੇ 8-8 ਡਾਕਟਰ ਇਹਨਾਂ ਵੱਲੋਂ ਲੈ ਜਾਂਦੇ ਨੇ, ਜਿਵੇਂ ਇਹਨਾਂ ਨੂੰ ਕੋਈ ਭਿਆਨਕ ਬਿਮਾਰੀ ਲੱਗੀ ਹੋਵੇ। ਇਧਰ ਸੂਬੇ ਦੇ ਮੁੱਖ ਮੰਤਰੀ ਭਾਵੇਂ ਦੇਰ ਆਏ ਦਰੁਸਤ ਆਏ, ਪੰਜਾਬ ਦੇ ਪਾਣੀਆਂ ਦੀ ਗੱਲ ਕਰ ਰਹੇ ਨੇ, ਪੰਜਾਬ ਦੇ ਪਾਣੀਆਂ ਦੇ ਰਾਖੇ ਬਣ ਗਏ ਨੇ। ਹਾਲਾਂਕਿ ਦੂਸਰੀਆਂ ਧਿਰਾਂ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਸੂਬੇ ਦੇ ਮੁੱਖ ਮੰਤਰੀ Bhagwant mann ਪਹਿਲਾਂ 3.5 ਸਾਲ ਕਿੱਥੇ ਸੀ, ਜਦੋਂ 4000 ਕਿਊਸਕ ਪਾਣੀ ਹਰਿਆਣਾ ਨੂੰ ਦਿੱਤਾ ਜਾ ਰਿਹਾ ਸੀ? ਹੁਣ ਪਾਣੀ ਦੀ ਮੰਗ ਹੋਈ ਹੈ 8400 ਕਿਊਸਕ। ਉਸ ਦੇ ਨਾਲ ਪੰਜਾਬ ਦੀਆਂ ਫਸਲਾਂ ਨੂੰ ਬੜਾ ਵੱਡਾ ਝਟਕਾ ਲੱਗੇਗਾ। ਪੰਜਾਬ ਦੀ ਝੋਨੇ ਦੀ ਬਿਜਾਈ ਸਿਰ ਤੇ ਹੈ। ਪੰਜਾਬ ਦਾ 10,000 ਏਕੜ ਜਿਹੜੀ ਥਾਂ ਹੈ, ਉਹ ਸੋਕੇ ਦੀ ਮਾਰ ਹੇਠ ਹੈ। ਪੰਜਾਬ ਦਾ ਪਾਣੀ ਗੰਧਲਾ ਹੈ। ਕਈਆਂ ਥਾਵਾਂ ਤੇ ਪੰਜਾਬ ਦਾ ਪਾਣੀ ਕਾਲਾ ਹੋ ਗਿਆ ਹੈ। ਪੰਜਾਬ ਦਾ ਪਾਣੀ ਪੀਣ ਯੋਗ ਨਹੀਂ ਰਿਹਾ। ਇਸ ਦੇ ਬਾਵਜੂਦ ਵੀ ਅਸੀਂ ਤਰਸ ਦੇ ਆਧਾਰ ਤੇ, ਹਿਊਮੈਨਿਟੀ ਦੇ ਆਧਾਰ ਤੇ ਪਾਣੀ ਦੇ ਰਹੇ ਹਾਂ। ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ Bhagwant mann ਵੱਲੋਂ ਇਹ ਕਿਉਂ ਨਹੀਂ ਦੱਸਿਆ ਗਿਆ ਪਹਿਲਾਂ ਕਿ ਅਸੀਂ 4000 ਕਿਊਸਕ ਪਾਣੀ ਦੇ ਰਹੇ ਹਾਂ? ਜਦੋਂ ਸੂਬੇ ਦੇ ਮੁੱਖ ਮੰਤਰੀ Bhagwant mann Delhi ਦੇ ਵਿੱਚ ਜਾਂ ਹਰਿਆਣਾ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਲਈ ਚੋਣ ਪ੍ਰਚਾਰ ਕਰਨ ਜਾਂਦੇ ਨੇ, ਤਾਂ ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੀ, ਉਹਨਾਂ ਨੇ ਸੂਬੇ ਦੇ ਮੁੱਖ ਮੰਤਰੀ Bhagwant mann ਦੇ ਮੂੰਹ ਤੇ ਕਿਹਾ, ਭਾਈ ਸਰਕਾਰ ਬਣ ਗਈ ਹਰਿਆਣਾ ਦੇ ਵਿੱਚ, ਦਿੱਲੀ ਦੇ ਵਿੱਚ, ਤੇ ਅਸੀਂ ਪਾਣੀ ਲਿਆ ਕੇ ਦੇਵਾਂਗੇ। ਜਦੋਂ ਹੜ੍ਹ ਆਉਂਦੇ ਨੇ, ਉਦੋਂ ਪੰਜਾਬ ਦਾ ਪਾਣੀ ਕੋਈ ਵੀ ਨਹੀਂ ਲੈਂਦਾ, ਚਾਹੇ ਉਹ ਦਿੱਲੀ ਹੋਵੇ, ਚਾਹੇ ਹਰਿਆਣਾ ਹੋਵੇ, ਚਾਹੇ ਰਾਜਸਥਾਨ ਹੋਵੇ। ਜਦੋਂ ਸਾਡੀ ਫਸਲ ਦੀ ਬਿਜਾਈ ਹੁੰਦੀ ਹੈ ਝੋਨੇ ਦੀ, ਤੇ ਸਾਡਾ ਪਾਣੀ ਜਿਹੜਾ ਹੈ ਸਾਨੂੰ ਇਹ ਕਹਿੰਦੇ ਨੇ ਤੁਸੀਂ ਨਾ ਲਓ, ਅਸੀਂ ਲੈਣਾ ਹੈ। ਲੇਕਿਨ ਅਰਵਿੰਦ Kejriwal ਦਾ ਇੱਕ ਬਿਆਨ ਨਸ਼ਰ ਹੋ ਰਿਹਾ ਹੈ, ਇੱਕ ਵੀਡੀਓ ਨਸ਼ਰ ਹੋ ਰਹੀ ਹੈ ਕਿ ਹਰਿਆਣੇ ਦੇ ਲੋਕਾਂ ਨੂੰ ਪਾਣੀ ਮਿਲਣਾ ਚਾਹੀਦਾ ਹੈ। ਇਹ ਨੇ ਕਾਰਨਾਮੇ ਦਿੱਲੀ ਦੇ ਲਾਲੇ ਤੇ ਮਨੀਸ਼ ਸਿਸੋਦੀਆ ਤੇ ਜਤਿੰਦਰ ਜੈਨ ਅਤੇ ਰਾਘਵ ਚੱਢਾ ਵਰਗਿਆਂ ਦੇ, ਜਿਨ੍ਹਾਂ ਨੇ ਪੰਜਾਬ ਦੇ ਨਾਲ, ਪੰਜਾਬ ਦੇ ਵਿੱਚ ਸੱਤਾ ਦੇ ਵਿੱਚ ਆ ਕੇ ਤੇ ਪੰਜਾਬ ਦੇ ਕਿਸਾਨਾਂ ਦੇ ਪੈਰ ਵੱਢ ਸੁੱਟੇ ਨੇ, ਪੈਰਾਂ ਤੇ ਕੁਹਾੜਾ ਮਾਰਿਆ ਹੈ। ਕੀ ਸੁਪਰੀਮੋ ਅਰਵਿੰਦ Kejriwal, ਮਨੀਸ਼ ਸਿਸੋਦੀਆ, ਜਤਿੰਦਰ ਜੈਨ, ਸੰਦੀਪ ਪਾਠਕ ਅਤੇ ਰਾਘਵ ਚੱਢਾ ਦਾ ਫਰਜ਼ ਨਹੀਂ ਬਣਦਾ ਸੀ ਕਿ ਸੂਬੇ ਦੇ ਮੁੱਖ ਮੰਤਰੀ Bhagwant mann ਦੇ ਨਾਲ ਖੜਨਾ?
ਪ੍ਰੋਟੈਸਟ ਕਰਨਾ ਭਾਰਤੀ ਜਨਤਾ ਪਾਰਟੀ ਦਾ। ਇਧਰ ਸੂਬੇ ਦੇ ਮੁੱਖ ਮੰਤਰੀ Bhagwant mann ਦੇ ਨਾਲ ਸ਼੍ਰੋਮਣੀ ਅਕਾਲੀ ਦਲ, ਭਾਰਤੀ ਜਨਤਾ ਪਾਰਟੀ ਦੇ ਵੱਡੇ ਆਗੂ ਮਹਾਰਾਣੀ ਪ੍ਰਨੀਤ ਕੌਰ, ਕੈਪਟਨ ਅਮਰਿੰਦਰ ਸਿੰਘ, ਸੁਨੀਲ ਕੁਮਾਰ ਜਾਖੜ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਵੱਡੇ ਆਗੂ ਹੱਕ ਵਿੱਚ ਖੜ ਗਏ ਨੇ ਸੂਬੇ ਦੇ ਮੁੱਖ ਮੰਤਰੀ Bhagwant mann ਦੇ ਪਾਣੀਆਂ ਦੇ ਰੌਲੇ ਨੂੰ ਲੈ ਕੇ। ਲੇਕਿਨ ਇਹਨਾਂ ਵੱਡੇ 5-6 ਆਗੂਆਂ ਵੱਲੋਂ, ਖਾਸ ਕਰਕੇ ਅਰਵਿੰਦ Kejriwal ਇਹ ਗੱਲ ਕਹਿ ਰਿਹਾ ਹੈ, ਇੱਕ ਵੀਡੀਓ ਵਾਇਰਲ ਹੋ ਰਹੀ ਹੈ ਕਿ ਹਰਿਆਣੇ ਦੇ ਲੋਕਾਂ ਨੂੰ ਪੰਜਾਬ ਦਾ ਪਾਣੀ ਮਿਲਣਾ ਚਾਹੀਦਾ ਹੈ। ਧੋਖਾ ਨਹੀਂ ਹੈ ਪੰਜਾਬ ਦੇ ਲੋਕਾਂ ਨਾਲ, ਪੈਸਾ ਖਰਚਦੇ ਹੋ ਪੰਜਾਬ ਦੇ ਖਜ਼ਾਨੇ ਵਿੱਚੋਂ, ਆਨੰਦ ਮਾਣਦੇ ਹੋ ਪੰਜਾਬ ਦੇ ਖਜ਼ਾਨੇ ਵਿੱਚੋਂ ਅਤੇ ਪੰਜਾਬ ਦੇ ਹੱਕ ਵਿੱਚ ਨਹੀਂ ਬੋਲ ਰਹੇ। ਇਹ ਦੋਗਲੀ ਨੀਤੀ ਕਰ ਰਹੇ ਨੇ ਅਰਵਿੰਦ Kejriwal। ਧੰਨਵਾਦ।